ਹਾਂਜੀ ਮਿੱਤਰੋ, ਤੁਹਾਡਾ ਸਵਾਗਤ ਆ Sidhu motor garage ਝੋਗ ਹਰੀਹਰ। ਆਪਣੇ ਕੋਲ ਬਲੈਰੋ ਗੱਡੀ ਆਈ ਆ, 1,85,000 ਚੱਲੀ ਆ, 10 ਮਾਡਲ ਹੈ, DI turbo. ਤੇ ਇਹ ਬਿਲਕੁਲ ਬਹੁਤ ਘੱਟ ਭੱਜਦੀ ਸੀ। ਵੀਰਾਂ ਨੇ ਸਰਵਿਸਾਂ ਵੀ ਟਾਈਮ ਤੋਂ ਟਾਈਮ ਕਰਵਾਈਆਂ ਸੀ ਤੇ ਪਰ ਹੁਣ ਬਹੁਤ ਜ਼ਿਆਦਾ ਦਬਣ ਲੱਗ ਪਈ ਸੀ। ਤੇ ਆਪਣੇ ਕੋਲ ਪਹਿਲੀ ਵਾਰੀ ਇਹਦਾ ਈਜ਼ੀਅਰ ਵਾਲ ਖੋਲ੍ਹਿਆ, 1,85,000 ਚੱਲੀ ਆ। ਇਹਦਾ ਬਿਲਕੁਲ ਪਹਿਲੀ ਵਾਰੀ ਈਜ਼ੀਅਰ ਵਾਲ ਖੁੱਲ੍ਹਿਆ ਤੇ ਕਰਾਂਗੇ ਬਿਲਕੁਲ ਓਕੇ। ਇਹ ਵੀਰ ਆਪਣੀ ਵੀਡੀਓ ਵੇਖ ਕੇ ਆਏ ਆ, ਪਹਿਲਾਂ ਵੀ ਸਫਾਰੀ ਗੱਡੀ ਆਈ ਸੀ, ਹੁਣ ਬਲੈਰੋ ਲੈ ਕੇ ਆਏ ਆ। ਤੇ i20 ਗਰਮ ਹੋਈ ਆ ਤੇ ਇੱਕ ਆਪਾਂ ਐਲਟੋ ਖੋਲ੍ਹੀ ਹੋਈ ਆ। ਐਲਟੋ ਦੇ ਅੱਗੋਂ ਹਿੱਸੇ ਦਾ ਕੰਮ ਕਰਨਾ, ਖੜਕਾ ਆਉਂਦਾ ਸੀ, ਚਮਟੇ ਚੁਮਟੇ ਬਿਲਕੁਲ ਖਰਾਬ ਸੀ, ਸਟੀਅਰਿੰਗ ਦੇ ਐਂਡ ਉਂਡ ਤੇ ਸਾਰੀ ਬੁਸ਼ਕਟ ਵੀ ਬਿਲਕੁਲ ਖਰਾਬ ਹੋਈ ਪਈ ਸੀ। ਤੇ ਇਹਦਾ ਸਾਰਾ ਕੰਮ ਓਕੇ ਰਿਪੋਰਟ ਕਰਾਂਗੇ, ਰੀਜਨਲ ਸਮਾਨ ਪਾਵਾਂਗੇ, ਇੱਕ ਇੱਕ ਚੀਜ਼ ਰੀਜਨਲ ਪਾਵਾਂਗੇ। ਆ ਚਮਟੇ ਬਿਲਕੁਲ ਖਰਾਬ ਆ। ਤੇ ਵੀਰ ਜੀ, ਆਹ ਨਾ ਬਲੈਰੋ ਗੱਡੀ ਦੀ ਅਗਲਾ ਨਾਰਮਲ ਹੋਸ ਪੈਪ ਸਮਝ ਲੈਂਦਾ ਵੀ ਪੈਪ ਆ, ਇਹਦੇ ਵਿੱਚ ਨਾ ਦੋਵੇਂ ਪਾਸੇ ਜਾਲੀਆਂ ਲੱਗੀਆਂ ਹੁੰਦੀਆਂ ਤੇ ਉਹ ਬਿਲਕੁਲ ਛਿੱਕ ਕੇ ਚਾਲੂ ਕਰਨੇ ਪੈਂਦੇ ਆ। ਇਹ ਬਹੁਤ ਜ਼ਰੂਰੀ ਆ, ਜੇ ਕੋਈ ਦੋ ਤਿੰਨ ਸਰਵਿਸਾਂ ਤੋਂ ਬਾਅਦ ਆਹ ਪੈਪ ਨੂੰ ਜ਼ਰੂਰ ਸਾਫ਼ ਕਰਵਾਇਆ ਕਰੋ। ਇਹਦੇ ਬਿਲਕੁਲ ਵਿੱਚ ਵੀਰੇ ਛੇਕੇ ਹੁੰਦੇ, ਉਹ ਬੰਦ ਹੋ ਜਾਂਦੇ ਆ, ਮੁੜ ਕੇ ਦਬਦੀ ਆ। ਤੇ ਆਪਣਾ ਲਾਸਟ ਦੇ ਵੀਡੀਓ ਦੇ ਨੰਬਰ ਵੀ ਦਿੱਤਾ ਹੋਇਆ, ਤੇ ਜੇ ਕਿਸੇ ਨੇ ਆਪਣੇ ਕੋਲੋਂ ਕੰਮ ਕਰਵਾਉਣ ਵਾਸਤੇ ਆਉਣਾ, ਆਪਾਂ ਨੂੰ ਕਾਲ ਪਹਿਲਾਂ ਫੋਨ ਜ਼ਰੂਰ ਕਰਨ ਤੇ ਆਪਾਂ ਕੰਮ ਕਰਾਂਗੇ। ਧੰਨਵਾਦ।